ਟ੍ਰੇਲਰ ਤੁਹਾਡੇ ਆਉਣ ਤੋਂ ਪੰਜ ਮਿੰਟ ਪਹਿਲਾਂ, ਕਿਉਂਕਿ ਅਸੀਂ ਫਿਲਮ ਲਾਸਟ ਵੀਕ ਡੱਬ ਕੀਤੀ ਸੀ ਤੇ ਉਦੋਂ ਟ੍ਰੇਲਰ ਮੇਰੇ ਖਿਆਲ ਨਹੀਂ ਸੀ ਰੈਡੀ, ਤੇ ਮੈਂ ਹੁਣੇ ਵੇਖਿਆ ਜੇ। ਤੇ ਬਾਕੀ ਬਾਬਾ ਸੁੱਖ ਰੱਖੇ। ਇਸ ਮਤਲਬ ਇਸ ਸਾਲ ਥੋੜ੍ਹੀਆਂ ਪੰਜਾਬੀ ਫਿਲਮਾਂ ਘੱਟ ਨੇ ਹਨਾ, ਮਤਲਬ ਦੂਜੇ ਸਾਲਾਂ ਦੇ ਕੰਪੈਰੀਟਿਵ ਇਸ ਸਾਲ ਥੋੜ੍ਹੀਆਂ ਜਿਹੀਆਂ ਘੱਟ ਨੇ। ਹੋਪਫੁਲੀ ਇਹ ਸਾਡੀ ਫਿਲਮ ਹੈ ਜਿਹੜੀ ਇਹ ਵਰਕ ਕਰੂਗੀ, ਲੋਕਾਂ ਨੂੰ ਪਸੰਦ ਆਊਗੀ। ਇੰਨੀ ਸਟ੍ਰੈਸ ਚੱਲਦੀ ਹੈ, ਇੰਨਾ ਟੈਨਸ਼ਨ ਦਾ ਮਾਹੌਲ ਚੱਲਦਾ ਹੈ, ਤੇ ਜਾ ਕੇ ਲੋਕ ਦੇਖਣਗੇ, ਹੱਸਣਗੇ, ਐਂਟਰਟੇਨ ਹੋਣਗੇ। ਹੋਪਫੁਲੀ ਜਿਹੜੀ ਜਿਵੇਂ ਸਾਡੀ ਪਹਿਲੀ ਫਿਲਮ ਸਕਸੈਸਫੁਲ ਹੋਈ ਹੈ, ਤੇ ਇਹ ਵੀ ਪਾਰਟ ਟੂ ਵੀ ਓਨਾ ਹੀ ਸਕਸੈਸਫੁਲ ਹੋਊਗਾ, maybe more than that obviously.
Thank you ਭਾਜੀ, ਸਾਡੀ ਬੈਸਟ ਵਿਸ਼ੇਸ ਤੁਹਾਡੇ ਨਾਲ, ਪੂਰੀ ਟੀਮ ਨਾਲ।
Thank you so much, thank you.
ਹਾਂਜੀ, thank you, thank you. ਇੱਥੇ ਵੀ ਡਿਸਾਈਡ ਕਰਨੀ ਕਿਹੜੀ ਪਹਿਲਾਂ ਬੋਲੂਗੀ। ਹਾਂਜੀ ਨਿਮਰਤ, ਪਲੀਜ਼ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ, ਤੁਸੀਂ ਸਾਰੇ ਆਏ ਹੋ। ਔਰ ਅ, ਮੈਂ ਇਹੀ ਕਹਿਣਾ ਚਾਹੂੰਗੀ ਕਿ ਅਸੀਂ ਤਾਂ ਮਿਹਨਤ ਕੀਤੀ ਹੈ ਔਰ ਵਾਹਿਗੁਰੂ ਜੀ ਹੁਣ ਭਾਗ ਲਾਉਣ, ਤੇ ਬਹੁਤ ਸੋਹਣੀ ਫਿਲਮ ਬਣੀ ਆ, ਸਭ ਨੇ ਕੋਸ਼ਿਸ਼ ਕੀਤੀ ਹੈ ਔਰ ਫਿਲਮ ਸੱਚੀ ਸੋਹਣੀ ਬਣੀ ਆ। ਤੁਸੀਂ ਸਾਰੇ ਜਾਣੇ ਸੱਚੀ ਬਹੁਤ ਇੰਜੋਏ ਕਰੋਗੇ।
ਲਓ ਜੀ, ਹੁਣ producer and actor of the movie.
ਮੈਂ ਕੁਝ ਅਲੱਗ ਨਹੀਂ ਕਹਿਣਾ।
ਚਲ
ਕਿਵੇਂ ਲੱਗਿਆ ਟ੍ਰੇਲਰ? ਵਧੀਆ ਲੱਗ ਰਿਹਾ? ਦੱਸੋ, ਸੱਚੀ ਸੱਚੀ ਦੱਸੋ, ਵਧੀਆ ਲੱਗ ਰਿਹਾ ਟ੍ਰੇਲਰ? ਬਸ ਠੀਕ ਹੈ ਫਿਰ, ਕੋਈ ਟੈਨਸ਼ਨ ਨਹੀਂ। ਨਹੀਂ, ਟੈਨਸ਼ਨ ਤਾਂ ਬਹੁਤ ਹੈ। ਦੇਖੋ, ਅਸੀਂ ਬਹੁਤ ਨਰਵਸ ਹਾਂ। ਅਮ ਸਾਡੀ ਮਤਲਬ ਪਹਿਲਾ ਪਾਰਟ, ਪਹਿਲੇ ਪਾਰਟ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਸੀ। ਸੋ ਇਸ ਵਾਰੀ ਵੀ ਸਾਨੂੰ ਆਹੀ ਹੈ ਕਿ ਲੋਕਾਂ ਨੂੰ ਪੈਸੇ, ਬਾਕਸ ਆਫਿਸ ਅਲੱਗ ਗੱਲ ਹੈ, ਬਟ ਅਸੀਂ ਜੈਨੂਇਨਲੀ ਅਸੀਂ ਆਹੀ ਵਿਸ਼ ਕਰਦੇ ਹਾਂ ਕਿ ਲੋਕੀ ਆਹੀ ਕਹਿ ਕੇ ਨਿਕਲਣ ਕਿ ਫਰਸਟ ਪਾਰਟ ਜਿੰਨੀ ਵਧੀਆ ਸੀ ਜਾਂ ਉਹ ਤੋਂ ਵੱਧ ਵਧੀਆ ਸੀ, ਉਹ ਤੋਂ ਘੱਟ ਨਾ ਕਹਿਣ ਇੱਕ ਵਾਰੀ ਵੀ। ਸੋ ਸਾਡੇ ਸਾਰਿਆਂ ਦੀ ਐਫਰਟ ਉਹੀ ਰਹੀ ਹੈ ਐਂਡ we are hoping ਕਿ ਟ੍ਰੇਲਰ ਤੋਂ ਬਾਅਦ ਲੋਕਾਂ ਨੂੰ ਹੋਰ ਮਜ਼ਾ ਆਊਗਾ ਤੇ ਉਹ ਆਪਦੀਆਂ ਟਿਕਟਾਂ ਛੇਤੀ ਛੇਤੀ ਬੁੱਕ ਕਰਨਗੇ ਤੇ ਸਾਡੀ ਟੈਨਸ਼ਨ ਮੁਕਾਉਣਗੇ।
ਕਿਆ ਬਾਤ, thank you so much. So ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੂੰਗਾ ਕਿ ਮੂਵੀ ਦੇ ਵਿੱਚ ਜਿਹੜੀ ਤੀਜੀ ਮੋਨਿਕਾ ਜਿਹਨਾਂ ਦਾ ਕਰੈਕਟਰ ਹੈ, ਉਹ ਤੁਸੀਂ ਉਹ ਕਰਨਾ ਸੀ, ਇਹ ਕਿਹਦਾ ਆਈਡੀਆ ਸੀ ਕਿ ਤੁਸੀਂ ਉਹ ਕਰੈਕਟਰ ਕਰੋਗੇ?
ਸਾਡੇ ਪੈਸੇ ਮੁੱਕ ਗਏ ਸੀ। ਅਸੀਂ ਆਲਰੇਡੀ ਬਹੁਤ ਹੈਵੀ ਬਜਟ ਫਿਲਮ ਸੀ ਤੇ ਜੈਨੂਇਨਲੀ ਨਹੀਂ, ਆਪਾਂ ਪਹਿਲਾਂ ਆਪਾਂ ਦੋ ਤਿੰਨ ਹੋਰ ਲੋਕਾਂ ਨੂੰ ਐਕਚੁਅਲੀ ਪੁੱਛਿਆ ਵੀ ਸੀ। ਉਹਦੇ ਬਾਅਦ ਆਪਾਂ ਅ, ਦੋ ਗੋਰੀਆਂ ਵੀ ਸ਼ਾਰਟ ਲਿਸਟ ਕੀਤੀਆਂ ਸੀ, ਇੱਕ ਆਸਟ੍ਰੇਲੀਆ ਤੋਂ ਹੈ ਅ, ਤੇ ਇੱਕ ਹੋਰ ਕੁੜੀ ਸੀ, ਮੈਂ ਉਹਦਾ ਨਾਮ ਭੁੱਲ ਗਈ। ਬਟ ਕਿਸੇ ਨੂੰ ਪੰਜਾਬੀ ਨਹੀਂ ਆਉਂਦੀ ਸੀ ਜਾਂ ਕਿਸੇ ਦੇ ਨਾਲ ਆਪਾਂ ਕੁਝ ਪਲੇ ਨਹੀਂ ਕਰ ਸਕਦੇ ਸੀ। ਐਂਡ ਫਰੈਂਕਲੀ because Amberdeep Singh ਬਹੁਤ ਆਪਦੇ ਮਨ ਦੇ ਮੁਤਾਬਿਕ ਲਿਖਦੇ, ਸਾਨੂੰ ਆ ਨਹੀਂ ਪਤਾ ਸੀ ਕਿ ਉਹਨੇ ਕੱਲ ਜਾ ਕੇ ਕਿੰਨਾ ਕੁ ਲਿਖਣਾ ਉਹ ਕਰੈਕਟਰ। ਪਤਾ ਲੱਗਿਆ ਆਪਾਂ ਕਿਸੇ ਨੂੰ ਕੁਝ ਕਹਿ ਕੇ ਲੈ ਆਈਏ, ਫਿਰ ਇੱਧਰ ਕੁਝ ਹੋਵੇ ਨਾ ਜਾਂ ਵੱਧ ਕਹਿ ਦਈਏ, ਘੱਟ ਹੋਵੇ, ਸਾਨੂੰ ਆਪ ਨੂੰ ਨਹੀਂ ਪਤਾ ਸੀ ਇਹਨੇ ਕਿਹੋ ਜਿਹਾ ਟਰਨ ਆਊਟ ਹੋਣਾ। ਤਾਂ ਆਪਾਂ ਸੇਫ ਸਾਈਡ ਤੇ ਆ ਬੈਕਅਪ ਰੱਖਿਆ ਸੀ, ਬਟ ਫਿਰ ਆਪਾਂ ਇਹਨੂੰ ਫਰੰਟ ਤੇ ਲਿਆਏ। ਬਟ ਯਾ, ਆਹੀ ਹੈ ਬਸ।
ਪਰਫੈਕਟ। ਚਲੋ ਹੁਣ ਆਪਾਂ ਮੀਡੀਆ ਲਈ ਕੁਐਸਚਨ ਪੁੱਛਦੇ ਹਾਂ। ਸੋ ਤੁਹਾਡੇ ਮਨ 'ਚ ਕੋਈ ਵੀ ਕੁਐਸਚਨ ਹੈ ਮੂਵੀ ਨੂੰ ਲੈ ਕੇ, ਸਟਾਰ ਕਾਸਟ ਇੱਥੇ, ਟੀਮ ਇੱਥੇ, ਤੁਸੀਂ ਪੁੱਛ ਸਕਦੇ ਹੋ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਹੁਤ ਮੁਬਾਰਕਾਂ, ਟ੍ਰੇਲਰ ਬਹੁਤ ਕਮਾਲ ਦਾ। ਅ, ਸੋ ਅ, ਐਮੀ ਬਾਈ, ਤੁਹਾਨੂੰ ਸਵਾਲ ਆ।
Thank you ਜੀ।
ਅ, ਕਹਿੰਦੇ ਨਾ, ਕਹਿੰਦੇ ਵਿਆਹ ਦਾ ਲੱਡੂ ਜਿਹੜਾ ਖਾਂਦਾ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ ਹੈ। ਜਦੋਂ ਵਿਆਹ ਦਾ ਲੱਡੂ ਇੱਕ ਵਾਰੀ ਖਾਂਦੇ ਆ, ਕਈ ਵਾਰੀ ਸਵਾਦ ਨਹੀਂ ਲੱਗਦਾ, ਬੰਦਾ ਕਹਿੰਦਾ, ਅ, ਬੰਦਾ ਬੋਲਦਾ ਚੱਲ ਯਾਰ ਦੂਜੀ ਵਾਰੀ ਟਰਾਈ ਕਰਦੇ ਆ। ਦੂਜੀ ਵਾਰੀ ਵੀ ਨਹੀਂ ਸਵਾਦ ਲੱਗਦਾ, ਫਿਰ ਬੰਦਾ ਲੱਡੂ ਟਰਾਈ ਨਹੀਂ ਕਰਦਾ, ਕਹਿੰਦਾ ਗੁਲਾਬ ਜਾਮਣ ਹੀ ਖਾਂਦੇ ਆ। ਤੇ ਇਸ ਵਾਰ ਤੁਸੀਂ ਗੁਲਾਬ ਜਾਮਣ
ਮੈਂ ਦੂਜੀ ਵਾਰੀ ਵਾਲਾ ਤਾਂ ਮੈਨੂੰ ਰੀਅਲ ਲਾਈਫ ਦਾ ਕਨਸੈਪਟ ਜਮੇ ਨਹੀਂ ਸਮਝ ਆਇਆ। ਜੇ ਪਹਿਲੀ ਵਾਰੀ ਤੁਸੀਂ ਇੰਨਾ ਮਤਲਬ ਖੱਜਲ ਖੁਆਰ ਹੋ ਲਏ ਤਾਂ ਦੋਹਰੀ ਵਾਰੀ ਤੁਹਾਨੂੰ ਵਿਆਹ ਕਰਾਉਣ ਦੀ ਲੋੜ ਹੈ ਨਹੀਂ, ਤੇ ਉਹ ਨਹੀਂ ਕਰਾਉਣਾ ਚਾਹੀਦਾ ਰੀਅਲ ਲਾਈਫ 'ਚ। ਫਿਲਮ ਹੈ ਜੀ, ਇਹ ਤਾਂ ਐਂਟਰਟੇਨਮੈਂਟ ਹੈ। ਇਹ ਤਾਂ ਐਤਕੀ ਤਿੰਨ ਨੇ, ਅਗਲੀ ਵਾਰੀ ਤਿੰਨ ਸੌ ਪੈਂਹਠ ਰਾਣੀਆਂ ਰੱਖਾਂਗੇ।
ਹਾਂ, ਉਹ ਉਸ ਮਤਲਬ ਦੂਜਾ ਵਿਆਹ ਅ, ਦੂ- ਕਰਵਾਇਆ ਤਾਂ ਬੜੇ ਕਲਪੇ ਫਿਲਮ ਦੇ ਵਿੱਚ, ਹੁਣ ਤੀਜੇ ਤੋਂ ਬਾਅਦ ਕੀ ਹਾਲ ਹੋਇਆ ਤੁਹਾਡਾ?
ਦੇਖੋ ਜੀ, ਦੋ ਕਰਾ ਕੇ ਮੈਂ ਪਾਗਲ ਹੋ ਗਿਆ ਸੀ ਨਾ ਪਹਿਲੀ ਫਿਲਮ 'ਚ। ਤੁਸੀਂ ਐਤਕੀ ਹਾਲ ਦੇਖਿਓ, ਐਤਕੀ ਇਹਦਾ ਕਲਾਈਮੈਕਸ ਦੇਖਿਓ ਤੁਸੀਂ। ਜੀ ਜੀ ਤੁਸੀਂ ਦੇਖੀ ਚੱਲਿਓ ਬਣਦਾ ਕੀ, ਇਹਦਾ ਕਲਾਈਮੈਕਸ ਦੇਖਿਓ ਤੁਸੀਂ ਐਤਕੀ। ਫਿਰ ਆਪਾਂ ਜਦੋਂ ਨੈਕਸਟ ਫਿਲਮ ਹੋਊਗੀ ਨਾ, ਉਹਦੇ ਟ੍ਰੇਲਰ ਤੇ ਆਪਾਂ ਉਹਦੀ ਗੱਲ ਕਰਾਂਗੇ ਵੀ ਭਾਜੀ ਐਤਕੀ ਕੌਣ ਪਛਤਾਇਆ ਫਿਲਮ 'ਚ।
ਸੌਂਹ ਲੱਗੇ, ਜਦੋਂ ਦਾ ਆਪਾਂ ਕਲਾਈਮੈਕਸ ਸ਼ੂਟ ਕੀਤਾ ਨਾ, ਐਮੀ ਸਭ ਤੋਂ ਵੱਧ ਐਕਸਾਈਟਿਡ ਕਲਾਈਮੈਕਸ ਲਈ ਆ ਫਿਲਮ ਦੀ।
ਜਿਵੇਂ ਪਹਿਲੀ ਫਿਲਮ 'ਚ ਬਹੁਤ ਨਜ਼ਾਰਾ ਆਉਣਾ, ਤੁਸੀਂ ਦੇਖੀ ਚੱਲਿਓ ਰੀਲੀ।
ਇਹ ਜਦੋਂ ਜਦੋਂ ਸੀਰੀਜ਼ ਵੱਧਦੀ ਰਹੂਗੀ, ਵਿਆਹ ਵੀ ਵੱਧਦੇ ਰਹਿਣਗੇ।
ਨਹੀਂ ਨਹੀਂ, ਇਦਾਂ ਨਹੀਂਗਾ, ਵਿਆਹ ਤਾਂ ਨਹੀਂ ਵੱਧਦੇ ਰਹਿਣਗੇ। ਹੁਣ ਜਿਵੇਂ ਤੁਸੀਂ ਦੇਖੋ, ਪਹਿਲੀ ਫਿਲਮ ਕਿਸਮਤ 'ਚ ਮੈਂ ਅਹ, ਆਪਣਾ ਸਰਗੁਣ ਮਰ ਗਈ ਸੀ, ਦੂਜੀ 'ਚ ਦੋਨੇ ਮਰ ਗਏ ਸੀ, ਤੀਜੇ 'ਚ ਅਸੀਂ ਹੁਣ ਤਾਨਿਆ ਮਾਰਨੀ ਆ। ਸੋ ਅਕੋਰਡਿੰਗਲੀ ਫਿਰ ਇੱਦਾਂ ਇੱਦਾਂ ਚੀਜ਼ਾਂ ਕਰਾਂਗੇ।
Thank you ਵੀਰੇ, thank.
ਕਿੱਦਾਂ? ਕਿਹੜੀ ਫਿਲਮ 'ਚ? ਦੇਖਿਓ ਤੁਸੀਂ। ਨਹੀਂ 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 ਨਹੀਂ, ਐਤਕੀ ਨਹੀਂ। ਤੀਜੀ ਬਣ ਜੇ ਬੜੀ ਗੱਲ ਆ, ਵੈਸੇ ਬਣਦੀ ਨਹੀਂ ਦਿਖਦੀ ਮੈਨੂੰ। ਜੇ ਬਣ ਜੇ ਤਾਂ ਦੱਸਾਂਗੇ ਤੁਹਾਨੂੰ। ਤੁਹਾਨੂੰ ਲੱਗਦਾ ਵੀ ਮੈਂ ਉਹਦਾ ਕਲਾਈਮੈਕਸ ਦੱਸ ਦੂੰਗਾ ਤੁਹਾਨੂੰ? ਹੀ ਸੋ ਈਜ਼ੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਪੰਚਾਇਤ ਦੀ ਮਰਿਆਦਾ ਰੱਖੀ ਨਹੀਂ ਗਈ, ਦੇਖ ਲਓ। ਜੁਨੇਜਾ ਜੀ, ਖੁੱਲਾ ਚੀਰ ਤੇ ਵਿਖਾਓ, ਐਡਾ ਖੁੱਲਾ।
ਜੀ, ਸਤਿ ਸ੍ਰੀ ਅਕਾਲ ਬਾਈ ਜੀ।
Welcome Juneja ਜੀ, ਸਾਡੇ ਬਹੁਤ ਪਿਆਰੇ ਇਨਸਾਨ ਨੇ ਜੀ ਜੁਨੇਜਾ ਜੀ, ਤੇ ਸਾਨੂੰ ਫਿਲਮਾਂ ਦਿਖਾਉਂਦੇ ਨੇ ਪੂਰੀ, ਮਤਲਬ ਚੰਡੀਗੜ੍ਹ ਦੇ, ਸਾਡੀ ਟਰਾਈ ਸਿਟੀ ਦੇ ਬਹੁਤ ਹੀ ਬਾਕਮਾਲ ਇਨਸਾਨ ਨੇ, ਸਾਰੇ ਆਰਟਿਸਟਾਂ ਦੀ ਟੇਕ ਕੇਅਰ ਕਰਦੇ ਨੇ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਜੁਨੇਜਾ ਜੀ ਲਈ, ਸਾਡੇ ਬਹੁਤ ਪਿਆਰੇ ਇਨਸਾਨ।
ਬਹੁਤ ਹਾਰਡ ਸੀ, ਕਿਉਂਕਿ ਆ ਵੀ ਨਹੀਂ ਪਤਾ ਸੀ ਕਿ ਡਬਲ ਰੋਲ 'ਚ ਮੈਂ ਕਰਨਾ ਕੀ ਆ, ਤਾਂ ਹੋਰ ਹਾਰਡ ਹੋ ਗਿਆ। ਕਈ ਵਾਰੀ ਤੁਸੀਂ ਬਹੁਤ ਪ੍ਰਿਪੇਅਰ ਕਰਕੇ ਜਾਂਦੇ ਹੋ, ਇੱਥੇ ਬਹੁਤ ਪ੍ਰਿਪੇਅਰ ਕਰਕੇ ਜਾਣ ਦਾ ਮੇਰੇ ਕੋਲ ਕੋਈ ਆਪਸ਼ਨ ਨਹੀਂ ਸੀ। ਹਾਂ, ਆਪਾਂ ਥੋੜੀ ਬਹੁਤ ਇਟਾਲੀਅਨ ਸਿੱਖੀ, ਮੈਂ ਇੱਕ ਐਪ ਡਾਊਨਲੋਡ ਕਰ ਲਈ ਸੀ, ਤਾਂ ਜਦੋਂ ਡਾਇਲੌਗਸ ਜੇ ਦਿੰਦੇ ਸੀ ਤਾਂ ਆਪਾਂ ਥੋੜੇ ਜਿਹੇ ਡਾਇਲੌਗਸ ਇਟਾਲੀਅਨ 'ਚ, ਥੋੜੇ ਪੰਜਾਬੀ 'ਚ, ਤਾਂ ਕਿ ਪੰਜਾਬੀ ਆਡੀਅੰਸ ਇੱਕਦਮ ਆ ਨਾ ਹੋਵੇ ਕਿ ਯਾਰ ਇਟਾਲੀਅਨ ਹੈਗੀ ਹੈ ਪਰ ਕਦੇ ਬੋਲਦੀ ਨਹੀਂ। ਅਹ ਤਾਂ ਕਈ ਗਾਲਾਂ ਉਹ ਇਟਾਲੀਅਨ 'ਚ ਵੀ ਕੱਢਦੀ ਆ।
ਇੱਕ ਹੈ ਜਦੋਂ ਐਮੀ ਨੂੰ ਕਹਿੰਦੀ ਹੈ, "you ਕਾਨੇ, you ਕਾਨੇ", ਮਤਲਬ you dog. ਆਪਾਂ ਛੋਟੀਆਂ ਗਾਲੀਆਂ ਰੱਖੀਆਂ, ਵੱਡੀਆਂ ਨਹੀਂ, ਨਾਰਮਲ ਨਾਰਮਲ ਜੀਆਂ, ਸੱਭਿਆਚਾਰਕ ਸੱਭਿਆਚਾਰਕ ਫੈਮਿਲੀ ਵਾਲੀਆਂ।
ਸਰ ਜੀ ਮੈਂ ਅ, ਸਰਗੁਣ ਦੀ ਵੀ ਗੱਲ ਕਰਾਂ ਹਨਾ, ਤੇ ਤੁਸੀਂ ਦੇਖੋ ਵੀ ਸ਼ਰੇਆਮ ਦੇਖ, ਟ੍ਰੇਲਰ ਵੇਖ ਕੇ ਵੀ ਪਤਾ ਲੱਗਦਾ ਹੈ ਵੀ ਸਾਰੀਆਂ ਚੀਜ਼ਾਂ ਦੇ ਵਿੱਚੋਂ ਥੱਲੇ ਕਮੈਂਟਸ 'ਚ ਵੀ ਆ ਤੇ ਵੈਸੇ ਵੀ ਪਤਾ। ਮੈਂ ਤਾਂ ਨਿਮਰਤ ਨੂੰ ਕੱਲ ਅਸੀਂ ਇੰਟਰਵਿਊਜ਼ ਕਰਦੇ ਸੀ, ਉਹਦੇ 'ਚ ਵੀ ਕਿਹਾ ਸੀ ਵੀ ਤੇਰੀ one of the best performance ਆ, ਤੇ ਮੈਂ ਆਪਦੀ ਟੀਮ ਨੂੰ ਵੀ ਕਿਹਾ ਸੀ ਵੀ ਨਿਮਰਤ ਦੀ one of the best performance ਆ ਫॉर ਬੀਇੰਗ ਐਨ ਪ੍ਰੋਡਿਊਸਰ। ਜੇ ਸਰਗੁਣ ਨੇ ਮਤਲਬ ਟ੍ਰੇਲਰ ਦੇ ਵਿੱਚ ਵੀ ਡੋਮੀਨੇਟ ਕਰ ਰਹੀ ਹੈ, ਰਾਈਟ, ਤੇ ਫਿਲਮ ਦੇ ਵਿੱਚ ਵੀ ਡੋਮੀਨੇਟ ਕਰੂਗੀ, ਤੇ ਇਹ ਪੋਸੀਬਲ ਸੀਗਾ ਵੀ ਸਰਗੁਣ ਨੇ ਜਿਵੇਂ ਦਾ ਮਰਜ਼ੀ ਕਟਵਾ ਲੈਂਦੀ ਟ੍ਰੇਲਰ, ਰਾਈਟ, ਮਾਈਟ ਬੀ। ਤੇ ਫਿਰ ਉਹਨੂੰ ਵੀ ਇਹ ਲੱਗਿਆ ਵੀ ਯਾਰ ਫਿਲਮ ਲਈ ਬੈਸਟ ਲੱਗਿਆ ਕਿ ਮਤਲਬ ਉਹ ਹਰ ਬੰਦੇ, ਚਲੋ ਜੇ ਤੁਸੀਂ ਸੈਲਫਿਸ਼ ਹੋ ਕੇ ਵੀ ਸੋਚੋ, ਉਹ ਪ੍ਰੋਡਿਊਸਰ ਆ, ਉਹਨੇ ਚੀਜ਼ ਵੇਚਣੀ ਵੀ ਆ। ਜੇ ਇਨਸਾਨੀਅਤ ਦੇ ਤੌਰ ਤੇ ਵੇਖੋ ਤੇ ਉਹਨੂੰ ਲੱਗਿਆ ਨਹੀਂਗਾ ਵੀ ਇਹ ਡੋਮੀਨੇਟ ਕਰਦੀ ਆ ਜਾਂ ਵੀ ਮੈਂ ਲੈਟ ਡਾਊਨ ਹੋ ਗਈ ਜਾਂ ਕੁਝ ਹੋ ਜਾਊਗਾ। ਤੇ ਹੰਡਰਡ ਪਰਸੈਂਟ ਲੋਕਾਂ ਨੇ ਮਤਲਬ ਜਾਂ ਕਿਸੇ ਨੇ ਕਮੈਂਟ ਕਰਨਾ, ਉਹਨਾਂ ਨੇ ਇਹ ਨਹੀਂ ਵੇਖਣਾ ਵੀ ਉਹਨਾਂ ਦਾ ਭਾਈਚਾਰਾ ਆਪਸ 'ਚ ਕਿੱਦਾਂ ਦਾ ਜਾਂ ਕੁਛ ਆ, ਉਹਨਾਂ ਨੂੰ ਲੱਗਣਾ ਵੀ ਆਹ ਛਾ ਗਈ, ਆਹ ਖਾ ਗਈ, ਆਹ ਛਾ ਗਈ। ਤੇ ਉਹ ਸਾਨੂੰ ਆ ਬੈਸਟ ਉਹਦਾ ਟੱਪ ਜਦੋਂ ਫਿਲਮ ਚੱਲੇ। ਕੱਲ ਜੇ ਮੈਂ ਸੈਲਫਿਸ਼ ਹੋ ਕੇ ਆਨਸਰ ਕਰਾਂ, ਫੋਰ ਐਗਜ਼ਾਮਪਲ ਮੈਂ ਇਹ ਫਿਲਮ ਸੁਪਰ ਡੂਪਰ ਹਿੱਟ ਹੁੰਦੀ ਆ, ਮੇਰੇ ਪੰਜ ਡਾਇਲੋਗ ਆ, ਦਸ ਡਾਇਲੋਗ ਆ, ਹੀਰੋ ਤੇ ਫਿਲਮ ਦਾ ਮੈਂ ਹੀ ਆ, ਅਗਲੀ 'ਚ ਵੀ ਮੈਂ ਹੀ ਹੋਣਾ ਜੇ ਮ, ਸਾਹ ਸੱਤ ਰਹੇ ਮਹਾਰਾਜ ਦੀ ਕਿਰਪਾ ਨਾਲ, ਤੇ ਉਦੋਂ ਅਗਲੀ 'ਚ ਵੀ ਮੈਂ ਹੀ ਹੋਊਂਗਾ, ਰਾਈਟ। ਤੇ ਉਹ ਸੋ ਇਹਦੇ 'ਚ ਇਨਸਿਕਿਉਰਿਟੀ ਐਂਡ ਆਲ ਸਾਰਾ ਕੁਝ ਕੁਛ ਨਹੀਂਗਾ। ਤੇ ਰਹੀ ਗੱਲ ਨਿਮਰਤ ਦੀ, ਇਹਨੇ one of the best performance ਹੈ ਇਹਦੀ ਲਾਈਫ ਦੀ। ਮੈਂ ਕੱਲ੍ਹ ਵੀ ਇਹਦੇ ਨਾਲ ਡਿਸਕਸ਼ਨ ਕੀਤੀ ਸੀਗੀ। ਤੇ ਜਦੋਂ ਤੁਸੀਂ ਫਿਲਮ ਵੇਖੋਗੇ, ਤੇ ਇਹ ਤਾਂ ਖੈਰ ਟ੍ਰੇਲਰ ਆ ਦੋਵਾਂ ਢਾਈਆਂ ਮਿੰਟਾਂ ਦਾ, ਜਦੋਂ ਢਾਈ ਘੰਟੇ ਦੀ ਫਿਲਮ ਹੋਊਗੀ ਤੇ you will be like be surprised. ਤੇ ਸੱਚੀ ਬਹੁਤ ਜ਼ਿਆਦਾ ਬਾਕਮਾਲ ਫਿਲਮ ਆ, ਸਹੁੰ ਲੱਗੇ।
ਤੇ ਨਾ ਅ, ਜਦ ਤੁਹਾਡਾ ਗਾਣਾ ਅਸੀਂ ਦੇਖਿਆ ਹੈ, ਗਾਣਾ ਜਦ ਨੱਚਦੀ ਗਾਣਾ ਵੇਖਦੇ ਆ, ਉਹਦੇ ਵਿੱਚ ਕੁਝ ਪੁਆਇੰਟਸ ਐਸੇ ਆਉਂਦੇ ਨੇ, ਪਤਾ ਲੱਗਦਾ ਹੈ ਕਿ ਯਾਰ ਕਿ ਇਹ ਸ਼ਾਇਦ ਡਾਇਰੈਕਟ ਨਹੀਂ ਕੀਤੇ ਜਾ ਸਕਦੇ, ਹੈ ਨਾ? ਕਿ ਇਹ ਜਸਟ ਲਾਈਕ ਡਾਇਰੈਕਟਰ ਸਾਹਿਬ ਨੇ ਵੀ ਕਿਹਾ ਕਿ ਖੁੱਲ੍ਹਾ ਛੱਡ ਦਿਓ ਇਹਨਾਂ ਨੂੰ, do whatever you want. ਕੀ ਇਹ ਪੁਆਇੰਟ ਸੱਚੀ ਐਸੇ ਸੀਗੇ? ਕਿਉਂਕਿ ਉਹ ਲੱਗ ਰਹੇ ਨੇ ਮੈਨੂੰ ਸੀਨ ਦੇਖ ਕੇ ਲੱਗਿਆ ਕਿ ਨਾ ਤੁਸੀਂ ਕਰੋ ਜੋ ਕਰ ਸਕਦੀਆਂ ਹੋ। ਕਿ ਮੈਂ ਜਾਣਨਾ ਚਾਹੂੰਗਾ ਦੋਹਾਂ ਤੋਂ। ਨਿਮਰਤ, ਸ਼ੁਰੂ ਕਰ ਲਓ, ਕੋਈ ਨਹੀਂ।
ਹਾਂਜੀ, ਅ, ਬਹੁਤ ਸਾਰੇ ਸੀਨਸ 'ਚ ਵੀ ਇਦਾਂ ਸੀਗਾ, ਜਦੋਂ ਅਸੀਂ ਲੜਦੇ ਸੀ ਉਦੋਂ ਸਾਡੇ ਕੋਲ ਡਾਇਲੋਗਸ ਨਹੀਂ ਸੀ ਹੁੰਦੇ। ਸਾਨੂੰ ਸਰ ਕਹਿੰਦੇ ਸੀਗੇ ਕਿ ਆਪਣੇ ਹਿਸਾਬ ਨਾਲ ਤੁਸੀਂ ਲੜ ਲਓ ਔਰ ਜਿੰਨਾ ਕੁ ਸੈੱਟ ਲੱਗਦਾ ਓਨਾ ਕੁ ਲੜ ਲਓ। ਤੇ ਬਾਕੀ ਅ, ਗੀਤ ਦੇ ਵਿੱਚ ਤਾਂ ਅਸੀਂ ਕੋਰੀਓਗ੍ਰਾਫੀ ਸੀਗੀ, ਲੇਕਿਨ ਹਾਂਜੀ, ਜਿਹੜਾ ਅਸੀਂ ਉਹ ਨਾਗਿਨ ਡਾਂਸ ਕਰ ਰਹੇ ਹਾਂ ਉਹ ਅਸੀਂ ਆਪ ਹੀ ਖੁਦ ਹੀ ਕੀਤਾ।
ਨਹੀਂ, ਬਹੁਤ ਵਧੀਆ ਨਾਗਿਨ ਡਾਂਸ ਹੈ ਬਾय ਦ ਵੇ ਉਹ। ਸਰਗੁਣ?
ਤੇ ਅਸੀਂ ਫੋਰਸ ਕਰਕੇ ਕੀਤਾ ਹੈ ਕਿ ਨਹੀਂ, ਸਾਨੂੰ ਨਾਗਿਨ ਡਾਂਸ ਕਰਾਓ। ਹਮੇਸ਼ਾ ਬੰਦੇ ਹੀ ਕਰਦੇ ਆ ਬਰਾਤਾਂ 'ਚ ਨਾਗਿਨ ਡਾਂਸ। ਮੈਂ ਕਿਹਾ ਇਸ ਵਾਰੀ ਕੁੜੀਆਂ ਕਰਨਗੀਆਂ। ਸੋ ਅਸੀਂ ਦੁਬਾਰਾ ਦੁਬਾਰਾ ਟੇਕ ਵੀ ਲਏ ਕਿਉਂਕਿ ਸਾਨੂੰ ਬਹੁਤ ਮਜ਼ੇ ਆ ਰਹੇ ਸੀ। ਸੋ ਅਸੀਂ ਕੁਝ ਚੀਜ਼ਾਂ ਐ ਸਿਰਫ ਆਪਦੇ ਮਜ਼ੇ ਲਈ ਵੀ ਕਰਦੇ ਹਾਂ।
ਅ, ਨਿਮਰਤ ਜੀ, ਤੁਹਾਡੇ ਤੋਂ ਸਵਾਲ ਹੈਗਾ। ਸਤਿ ਸ਼੍ਰੀ ਅਕਾਲ। ਅ, ਵੈਸੇ ਤਾਂ ਤੁਸੀਂ ਬਹੁਤ ਸਵੀਟਲੀ ਗੱਲ ਕਰਦੇ ਹੋ, ਹੈ ਨਾ, ਬਹੁਤ ਘੱਟ ਬੋਲਦੇ ਹੋ। ਜਦੋਂ ਅਸੀਂ ਟ੍ਰੇਲਰ ਦੇ ਵਿੱਚ ਦੇਖ ਰਹੇ ਹੋ ਤਾਂ ਸਾਹਮਣੇ ਵਾਲੇ ਨੂੰ ਗੋਡਿਆਂ ਥੱਲੇ ਲੈਣ ਨੂੰ ਹੋਏ ਪਏ ਹੋ, ਤਾਂ ਇਹਦਾ ਰੈਫਰੈਂਸ ਤੁਸੀਂ ਕਿੱਥੋਂ ਲੈਂਦੇ ਹੋ ਤੇ ਕਿਵੇਂ ਆਪਣੇ ਅੰਦਰੋਂ ਉਹ ਵਾਲਾ ਕੈਰੈਕਟਰ ਕੱਢਦੇ ਹੋ?
ਜੀ, ਸੌਂਕਣ ਸੌਂਕਣੇ ਦੋ ਤਾਂ ਇੱਕ ਕਰੀ ਹੋਈ ਸੀਗੀ, ਉਹ ਸੇਮ ਹੀ ਕੈਰੀ ਫਾਰਵਰਡ ਕਰਨਾ ਸੀਗਾ। ਬਾਕੀ ਅ, ਜਦੋਂ ਸੈੱਟ ਤੇ ਪੂਰਾ ਮਾਹੌਲ ਹੁੰਦਾ ਆ, ਅ, ਮੈਂ ਅੱਗੇ ਵੀ ਬਹੁਤ ਵਾਰੀ ਕਿਹਾ ਕਿ ਅ, ਜਦੋਂ ਰਾਈਟਰ ਨੇ ਬਹੁਤ ਸੋਹਣੇ ਡਾਇਲੌਗਸ ਲਿਖੇ ਹੁੰਦੇ ਆ ਤਾਂ ਅੱਧਾ ਕੰਮ ਉੱਥੇ ਹੀ ਸੌਖਾ ਹੋ ਜਾਂਦਾ। ਬਾਕੀ ਮੈਂ ਡਾਇਰੈਕਟਰਸ ਐਕਟਰ ਆ, ਜਿਵੇਂ ਉਹ ਮੈਨੂੰ ਗਾਈਡ ਕਰਦੇ ਆ ਮੈਂ ਕਰ ਦਿੰਦੀ ਹਾਂ।
ਅ, ਸਤਿ ਸ਼੍ਰੀ ਅਕਾਲ ਜੀ ਸਾਰੀ ਟੀਮ ਨੂੰ। ਐਮੀ ਬਾਈ, ਅ, ਅਸੀਂ ਹਮੇਸ਼ਾ ਕਹਿੰਦੇ ਆ ਕਿ ਪੰਜਾਬੀ ਜਿਹੜਾ ਸਿਨੇਮਾ ਹੈ, ਇਹਦੇ 'ਚ ਦੋ ਦੋ ਮਾਈਕ ਲੈ ਕੇ ਚੱਲੋ ਬਾਈ, ਕੋਈ ਚੱਕਰ ਨਹੀਂ। ਅੱਛਾ, ਅ, ਆਪਾਂ ਕਹਿੰਦੇ ਹਾਂ ਕਿ ਪੰਜਾਬੀ ਸਿਨੇਮਾ ਦੇ ਵਿੱਚ ਨਾ ਕਾਮੇਡੀ ਫਿਲਮਾਂ ਬਣਦੀਆਂ ਕਿਉਂ ਨੇ, ਤੇ ਮੈਨੂੰ ਲੱਗਦਾ ਇਹ ਇੱਕ ਸ- ਜਿਹੜਾ ਆਨਸਰ ਹੋ ਸਕਦਾ ਹੈ, ਕਿਉਂਕਿ ਕਾਫੀ ਲੰਮੇ ਟਾਈਮ ਤੋਂ ਇੱਕ ਅਜਿਹੀ ਕਾਮੇਡੀ ਫਿਲਮ ਸਾਨੂੰ ਨਹੀਂ ਦੇਖਣ ਨੂੰ ਮਿਲੀ ਜਿਹਨੂੰ ਲੋਕ ਪਸੰਦ ਕਰਨ, ਜਿੱਦਾਂ ਦੀ ਕਾਮੇਡੀ ਸਾਨੂੰ ਦੇਖਣ ਨੂੰ ਮਿਲਣੀ ਚਾਹੀਦੀ ਹੈ ਸਰ ਪੰਜਾਬੀ ਸਿਨੇਮਾ ਦੇ ਵਿੱਚ। ਸੋ ਇਹ ਉਹਦਾ ਜਵਾਬ ਹੋ ਸਕਦੀ ਹੈ। ਕੀ ਕਹਿਣਾ ਚਾਹੋਗੇ?
ਜੀ ਭਾਜੀ, ਬੇਸਿਕਲੀ ਨਾ ਅਹ, ਜਿਵੇਂ ਅਸੀਂ ਨਾ ਪਿਛਲੇ ਅਸੀਂ ਹਫ਼ਤਾ ਕੁ ਪਹਿਲਾਂ ਸਮੀਪ ਭਾਜੀ ਨੇ ਇੱਕ ਚੀਜ਼ ਦਾ ਆਨਸਰ ਕਰਿਆ ਸੀ ਵੀ comedy is a serious job. ਸ਼ੱਕ ਅੰਬਰ ਭਾਜੀ ਨੇ, ਰਾਕੇਸ਼ ਧਵਨ, ਜਗਦੀਪ, ਸਾਰੇ ਰਾਈਟਰਸ ਜਿਹੜੇ ਪੰਜਾਬ ਦੇ ਵਨ ਆਫ the best ਨੇ, ਤੇ ਉਹਨਾਂ ਉਹ ਵਧੀਆ ਲਿਖਦੇ ਆ। ਤੇ ਬਾਕੀ ਅੰਬਰ ਭਾਜੀ ਖਾਸ ਤੌਰ ਤੇ ਉਹਨਾਂ ਦਾ ਮਤਲਬ ਟਾਈਮਿੰਗ ਸਾਰੀਆਂ ਚੀਜ਼ਾਂ ਬਹੁਤ ਵਧੀਆ ਨੇ। ਹਾਰਡ ਹੈ ਜੌਬ ਚੰਗੀ ਕਾਮੇਡੀ ਫਿਲਮ ਬਣਾਉਣਾ, ਬਟ ਮੇਰੇ ਪੁਆਇੰਟ ਆਫ View ਤੋਂ ਲੋਕ ਰਿਲੇਟ ਕਰਦੇ ਨੇ ਜਿਹੜੀ ਚੀਜ਼ ਨਾਲ, ਜਿਹੜੀ ਕਾਮੇਡੀ ਨਾਲ। ਨਿੱਕਾ ਜੈਲਦਾਰ ਨਿੱਕਾ ਜੈਲਦਾਰ ਹਿੱਟ ਹੋਣ ਦਾ ਰੀਜ਼ਨ ਸੀ ਮਾਤਾ ਜੀ ਉਹਨਾਂ ਦਾ ਜਿਹੜਾ ਕਰੈਕਟਰ ਸੀਗਾ, ਬੇਬੇ ਉਹਨਾਂ ਦਾ। ਉੱਦਾਂ ਦੀਆਂ ਬੀਬੀਆਂ ਆਪਾਂ ਮ, ਮਤਲਬ ਦੇਖਦੇ ਆ ਪਿੰਡਾਂ 'ਚ ਕਈ ਹੁੰਦੀਆਂ, ਡੋਮੀਨੇਟਿੰਗ ਲੇਡੀਜ਼ ਹੁੰਦੀਆਂ ਜਿਹੜੀਆਂ ਮਤਲਬ ਆਪਦੇ ਬਜ਼ੁਰਗਾਂ ਨੂੰ ਵੀ ਝਾੜ ਦਿੰਦੀਆਂ, ਆਪਦੇ ਮਤਲਬ ਘਰ ਵਾਲਿਆਂ ਨੂੰ ਵੀ, ਦਾਦਿਆਂ ਨੂੰ ਜੇ ਕਹਿ ਲਈਏ ਆਪਾਂ। ਤੇ ਇਸ ਫਿਲਮ ਦੇ ਵਿੱਚ ਵੀ ਜਿਵੇਂ ਨਿਮਰਤ ਦਾ ਕਰੈਕਟਰ ਆ ਬੇਸ਼ੱਕ, ਜਾਂ ਅ, ਸਰਗੁਣ ਦਾ ਕਰੈਕਟਰ ਆ, ਤੇ ਜਾਂ ਰਿਸ਼ੀ ਮੈਮ ਵੀ ਨੇ, ਸੋ ਇਹ ਚੀਜ਼ਾਂ ਰਿਲੇਟੇਬਲ ਨੇ। ਇਦਾਂ ਦੀਆਂ ਮਾਈਆਂ, ਭੂਆ, ਮੰਮੀਆਂ ਸਾਡੀਆਂ, ਉਹ ਇਦਾਂ ਬੋਲਦੇ, ਤੇਰਾ ਬੇੜਾ ਬਹਿ ਜੇ ਜੇ, ਉਹ ਤੋਂ ਲੋਕ ਰਿਲੇਟ ਕਰਦੇ ਆ ਉਹਨਾਂ ਚੀਜ਼ਾਂ ਨਾਲ ਨਾ। ਲੋਕਾਂ ਨੂੰ ਆਪੋ ਆਪਣੀਆਂ ਚੀਜ਼ਾਂ ਤੇ ਵੇਖੀਆਂ ਵੇਖੀਆਂ ਲੱਗਦੀਆਂ ਨੇ। ਜਦੋਂ ਵੇਖੀਆਂ ਵੇਖੀਆਂ ਚੀਜ਼ਾਂ ਹੋਣ ਤੇ ਬਸ ਉਹਦੀ ਮਤਲਬ ਜਿਹੜੀ ਫਿਲਮ 'ਚ ਇੱਕ ਕੰਡੀਸ਼ਨਸ ਹੁੰਦੀਆਂ ਨੇ ਜਾਂ ਫਿਲਮ 'ਚ ਜਿਹੜੀਆਂ ਸਿਚੁਏਸ਼ਨਸ ਬਣਦੀਆਂ ਨੇ, ਉਹ ਲੋਕੀ ਰਿਲੇਟ ਕਰਦੇ ਆ ਤੇ ਉਹ 'ਚੋਂ ਕਾਮੇਡੀ ਵਧੀਆ ਪੈਦਾ ਹੁੰਦੀ ਹੈ। ਤੇ ਨਾਲੇ ਐਂਡ ਆਫ ਦੀ ਡੇ ਭਾਜੀ ਸੱਚੀ ਲੋੜ ਆ ਰਾਈਟ now ਇੱਕ ਕਾਮੇਡੀ ਫਿਲਮ ਆਉਣ ਦੀ। ਮਤਲਬ ਬਣਦੀਆਂ ਬਹੁਤ ਨੇ, ਅਸੀਂ ਵੀ ਬਹੁਤ ਬਣਾਈਆਂ, ਮੇਰੀਆਂ ਹੀ ਚਾਰ ਕਾਮੇਡੀ ਨੇ ਜਿਹੜੀਆਂ ਇਸ ਸਾਲ ਨੇ, ਤੇ ਪਰ ਅਜੇ ਰਾਈਟ now ਨਾ ਜਿੰਨਾ ਮਤਲਬ ਟੈਂਸ ਮਾਹੌਲ ਚੱਲੀ ਜਾਂਦਾ, I think so ਇੱਕ ਚੰਗੀ ਕਾਮੇਡੀ ਫਿਲਮ ਆਊਗੀ ਤੇ ਲੋਕੀ ਥੋੜੇ ਸਟ੍ਰੈਸ ਫ੍ਰੀ ਹੋਣਗੇ।
ਜੀ।
ਮੈਂ ਵੀ ਇੱਕ ਚੀਜ਼ ਐਡ ਕਰਨਾ ਚਾਹੁੰਦਾ। ਤੁਸੀਂ ਕਿਹਾ ਸੀ ਵੀ ਕਾਮੇਡੀ ਫਿਲਮਾਂ ਕਿਉਂ ਜ਼ਿਆਦਾ ਚੱਲਦੀਆਂ, ਉਹਦਾ ਰੀਜ਼ਨ ਇਹ ਵੀ ਹੋ ਸਕਦਾ ਕਿ ਜਿਹੜੀ ਮੋਸਟਲੀ ਲਾਈਫ ਸਾਰਿਆਂ ਦੀ ਸਟ੍ਰੈਸਫੁਲ ਹੁੰਦੀ ਆ ਤੇ ਬੰਦਾ ਜਿਹੜਾ ਸਿਨੇਮਾ ਉਹਨੂੰ ਐਂਟਰਟੇਨਮੈਂਟ ਦਾ ਇੱਕ ਸੋਰਸ ਸਮਝਦਾ ਕਿ ਹੁਣ ਲਾਈਫ ਦੇ ਅੰਦਰ ਸਟ੍ਰੈਸ ਆ, ਚਲੋ ਹੁਣ ਦੋ ਘੰਟੇ ਆਪਾਂ ਜਾ ਕੇ ਇੰਜੋਏ ਕਰੀਏ, ਹੱਸੀਏ। ਜੇ ਉੱਥੇ ਜਾ ਕੇ ਵੀ ਦੋ ਘੰਟੇ ਰੋਣਾ ਹੀ ਆ ਤਾਂ ਤਾਂ ਬਾਕੀ ਬਾਈ ਘੰਟੇ ਵੀ ਰੋ ਰਹੇ ਆ, ਪਹਿਲੀ ਗੱਲ। ਦੂਜੀ ਗੱਲ, ਪੰਜਾਬ ਟ੍ਰੈਜਡੀਜ਼ ਨਾਲ ਜਾਂ ਤਾਂ ਸੰਤਾਲੀ ਨਾਲ ਰਿਲੇਟ ਕਰਦਾ ਜਾਂ ਚੁਰਾਸੀ ਨਾਲ। ਬਹੁਤ ਮੁਸ਼ਕਿਲ ਆ ਕਿਸੇ ਚੀਜ਼ ਕੋਈ ਟ੍ਰੈਜਡੀ ਰਿਲੇਟੇਬਲ ਬਣਾਉਣ ਲਈ ਪੰਜਾਬ ਦੇ ਅੰਦਰ ਸਤਾਸੀ, ਚੁਰਾਸੀ ਤੇ ਸੰਤਾਲੀ ਨੂੰ ਛੱਡ ਕੇ। ਜੇ ਆਪਾਂ ਐਗਜ਼ਾਮਪਲ ਵੀ ਦੇਖੀਏ, ਸ਼ਾਇਦ ਕਿਸਮਤ, ਕਿਸਮਤ ਇੱਕ ਐਗਜ਼ਾਮਪਲ ਹੈ ਜਿੱਥੇ ਤੁਸੀਂ ਕਨੈਕਟ ਕਰਵਾ ਸਕੇ ਇੱਕ ਟ੍ਰੈਜੇਡੀ ਦੇ ਨਾਲ। ਅਦਰਵਾਈਜ਼ ਬਹੁਤ ਡਿਫਿਕਲਟ ਹੈ। ਤੁਸੀਂ ਚੁਰਾਸੀ ਤੇ ਫਿਲਮ ਬਣਾਓ, ਇਮੀਡੀਏਟ ਕਨੈਕਟ, ਸੰਤਾਲੀ ਤੇ ਫਿਲਮ ਬਣਾਓ, ਇਮੀਡੀਏਟ ਕਨੈਕਟ, ਜੇ ਤੁਸੀਂ ਟ੍ਰੈਜੇਡੀ ਐਂਡ ਡਰਾਮਾ ਬਣਾਉਣਾ।
ਨਹੀਂ, ਫਿਲਮਾਂ ਹਾਂ ਜਿੱਦਾਂ ਭਾਜੀ ਬਣੀਆਂ, ਜਿਵੇਂ ਸਿਨੇਮਾ ਦੇ ਵਿੱਚ ਜਿਵੇਂ ਗਿੱਪੀ ਭਾਈ ਨੇ ਅਰਦਾਸ ਫਿਲਮ ਬਣਾਈ, ਉਹਦੇ ਨਾਲ ਵੀ ਹਨਾ ਜਿਵੇਂ ਮਤਲਬ ਜਿਹੜੀ ਇਮੋਸ਼ਨਲ ਹੁੰਦੀਆਂ ਨੇ, ਤੇ ਵੀ ਆਰ ਲੱਕੀ ਇਨਫ ਕਿ ਸਾਡਾ ਸਿਨੇਮਾ ਹੁਣ day by day day by day ਬੜਾ ਵਧੀਆ ਗਰੋ ਕਰ ਰਿਹਾ।
ਅਦਰ
ਗੁਰੂ ਨਾਨਕ ਜਹਾਜ਼ ਵੀ ਦੇਖੀ ਆ, ਉਹ ਵੀ ਬਹੁਤ ਵੱਡਾ ਅਟੈਂਪਟ ਸੀਗਾ, ਰਾਈਟ?
ਜੀ।
ਸੋ I think ਆਪਣਾ ਜਿਹੜੇ ਮਤਲਬ ਹਰ ਹਰ ਮਤਲਬ ਜਿਵੇਂ ਫੋਰ ਐਗਜ਼ਾਮਪਲ ਮੈਨੂੰ ਥੋੜ੍ਹੀ ਜਿਹੀ ਕਾਮੇਡੀ ਜਾਂ ਰੋਮਾਂਟਿਕ ਇਮੋਸ਼ਨਲ ਇੱਦਾਂ ਦੀਆਂ ਫਿਲਮਾਂ ਕਰਨੀਆਂ ਜ਼ਿਆਦਾ ਚੰਗੀਆਂ ਲੱਗਦੀਆਂ ਨੇ, ਈਜ਼ੀ ਲੱਗਦੀਆਂ ਬੇਸਿਕਲੀ ਹੈ ਨਾ, ਤੇ ਉਹ ਮਤਲਬ ਐਵਰੀਡੇ ਜੋਬ ਟਾਈਪ ਲੱਗਦੀ ਹੈ ਮੈਨੂੰ। ਤੇ ਜਿਵੇਂ ਹੁਣ ਜਿਵੇਂ ਜੇ ਰੰਧਾਵਾ ਆ, ਉਹ ਐਕਸ਼ਨ ਫਿਲਮਾਂ ਕਰਦਾ, ਉਹਨੂੰ ਉਹ ਮੈਨੂੰ ਐਂ ਲੱਗਦਾ ਵੀ ਹਰ ਸਿਨੇਮਾ ਬਣ ਰਿਹਾ ਪੰਜਾਬ ਦੇ ਵਿੱਚ। ਜਿਸ ਜਿਸ ਕਿਸੇ ਨੇ ਜੋ ਕੋਈ ਵੀ ਸਿਨੇਮਾ ਦੇਖਣਾ ਚਾਹੁੰਦਾ, ਉਹ ਮਹਾਰਾਜ ਦੀ ਕਿਰਪਾ ਨਾਲ ਹੁਣ ਸਾਰੀਆਂ ਚੀਜ਼ਾਂ day by day day by day ਬਣਦੀਆਂ ਪਈਆਂ ਨੇ, ਰਾਈਟ? ਤੇ ਜੇ ਰੰਧਾਵਾ ਬਣਾ ਰਿਹਾ, ਦੇਵ ਖਰੋੜ ਭਾਜੀ ਬਣਾ ਰਹੇ ਨੇ ਕਾਮੇਡੀ ਫਿਲਮਾਂ, ਜੇ ਮੇਰੇ ਹਿੱਸੇ ਆਈਆਂ ਜਾਂ ਗਿੱਪੀ ਬਾਈ ਉਹਨਾਂ ਦੇ, ਅਮਰਿੰਦਰ ਭਾਜੀ ਕਰ ਰਹੇ ਨੇ, ਦਲਜੀਤ ਭਾਜੀ ਵੀ ਕਰ ਰਹੇ ਨੇ, ਤੇ ਦਲਜੀਤ ਭਾਜੀ ਸੀਰੀਅਸ ਫਿਲਮਾਂ ਵੀ ਕਰ ਰਹੇ ਨੇ। ਸੋ ਸਾਰਾ ਸਿਨੇਮਾ I think so ਕਈ ਵਾਰੀ ਹੋ ਜਾਂਦਾ ਵੀ ਲੇਟ ਹੋ ਜਾਈਏ, ਛੇ ਛੇ ਮਹੀਨੇ, ਅੱਠ ਮਹੀਨੇ, ਸਾਲ ਕੋਈ ਚੀਜ਼ ਲੇਟ ਹੋ ਜਾਏ, ਬਟ ਬਣਦੀਆਂ ਪਈਆਂ ਸਾਰੀਆਂ। ਹੋਪਫੁਲੀ ਆਉਣ ਵਾਲੇ ਸਮੇਂ ਦੇ ਵਿੱਚ ਹੋ would have been way better, ਹੋਰ ਚੀਜ਼ਾਂ ਹੋ ਜਾਣ ਹੋ ਜਾਣਗੀਆਂ।
ਬਿਲਕੁਲ ਸਰ, ਤੇ ਮੈਨੂੰ ਲੱਗਦਾ ਜਿੱਦਾਂ ਤੁਸੀਂ ਸਾਰੇ ਆਰਟਿਸਟ ਦਾ ਨਾਮ ਲਿਆ, ਤੇ ਜੇ ਅਸੀਂ ਕਾਮੇਡੀ ਫਿਲਮਾਂ ਦੇ ਨਾਂ ਦੇ ਅ, ਗੱਲ ਕਰਦੇ ਹਾਂ ਤਾਂ ਆਰਟਿਸਟ ਜੇ ਸਭ ਤੋਂ ਜ਼ਿਆਦਾ ਕੋਈ ਤੁਹਾਡੇ ਨਾਲ ਰਿਲੇਟ ਕਰਦਾ ਤਾਂ ਤੁਸੀਂ ਹੋ ਜਿਹਦੇ ਨਾਲ ਲੋਕ ਰਿਲੇਟ ਕਰਦੇ ਨੇ ਕਿ ਕਾਮੇਡੀ ਫਿਲਮ ਜੇ ਇਸ ਟਾਈਪ ਦੀ ਬਣਦੀ ਹੈ ਤਾਂ ਐਮੀ ਦਾ ਨਾਮ ਮੇਰੇ ਖਿਆਲ ਨਾਲ ਸਭ ਤੋਂ ਪਹਿਲਾਂ ਆਉਂਦਾ।
ਹਾਂਜੀ, ਮੈਂ ਬੇਸਿਕਲੀ ਮੇਰੀ ਝੋਲੀ ਵੀ ਚੰਗੀਆਂ ਫਿਲਮਾਂ ਪਈਆਂ ਜੀ। ਮੈਂ ਜੇ ਆਪਣੀ ਮਤਲਬ ਸਕਸੈਸ ਰੇਸ਼ੋ ਕਾਊਂਟ ਕਰਾਂ ਤੇ ਮੇਰੇ ਜ਼ਿਆਦਾ ਫਿਲਮਾਂ ਜਿਹੜੀਆਂ ਕਾਮੇਡੀ ਚੱਲੀਆਂ ਨੇ ਮੇਰੀ ਲਾਈਫ ਦੇ ਵਿੱਚ, ਹੈ ਨਾ। ਬਟ ਇਹ ਤਾਂ ਨਹੀਂ ਕਿ ਮੈਂ ਅਟੈਂਪਟ ਨਹੀਂ ਕੀਤੇ, ਮੈਂ ਹਰਜੀਤਾ ਵੀ ਕੀਤੀ ਸੀਗੀ, ਤੇ ਉਸ ਤੋਂ ਬਾਅਦ ਜੇ ਕਿਸਮਤ ਦੇਖੀਏ ਤਾਂ ਉਹ ਚਲੋ ਸੀਰੀਅਸ ਫਿਲਮ ਸੀ, ਸੁਫਨਾ ਵੀ kind of emotional serious film ਸੀ, ਤੇ ਉਸ ਤੋਂ ਬਾਅਦ ਸਾਹਿਬ ਬਹਾਦਰ ਵੀ ਵਿੱਚ ਕੀਤੀ ਸੀਗੀ, ਤੇ ਵਿੱਚ ਮੋੜ ਵੀ ਲਾ ਲਓ ਜਾਂ ਮਤਲਬ ਕਾਫੀ ਫਿਲਮਾਂ ਇੱਦਾਂ ਦੀਆਂ ਜਿਹੜੀਆਂ ਮਤਲਬ ਮੈਂ ਜਿਵੇਂ ਕਹਿੰਦੇ ਅੱਡੀਆਂ ਚੁੱਕ ਕੇ ਫਾਹ ਲਿਆ, ਮੈਂ ਕੀਤੀਆਂ ਚੀਜ਼ਾਂ, ਤੇ ਕਿਤੇ ਇੱਕ ਸਕਸੈਸਫੁਲ ਰਹੀਆਂ, ਕਿਤੇ ਇੱਕ, ਬਟ ਇੱਦਾਂ ਨਹੀਂ ਗਾ ਕਿ ਅਸੀਂ ਨਹੀਂ ਕਰਾਂਗੇ, ਕਰਦੇ ਰਵਾਂਗੇ। ਤੇ ਬਾਬਾ ਸੁੱਖ ਰੇ ਸੁੱਖ ਰੱਖੇ ਕਿ ਵਧੀਆ ਸਬਜੈਕਟ ਚੂਜ਼ ਕਰੀਏ ਤੇ day by day day by day ਹੌਲੀ ਹੌਲੀ ਗਰੋ ਕਰਾਂਗੇ, ਜੇ ਮਹਾਰਾਜ ਕਿਰਪਾ ਕਰਨਗੇ ਹੌਲੀ ਹੌਲੀ ਆਪੇ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੁੱਛੋ। ਅ, ਮੇਰਾ ਸਵਾਲ ਸਰਗੁਣ ਜੀ ਨੂੰ ਹੈ।
ਹਾਂਜੀ।
ਸਰਗੁਣ, ਤੁਹਾਡੀ ਕੋਈ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਇਸ ਦੀ ਐਕਸਾਈਟਮੈਂਟ ਜ਼ਿਆਦਾ ਹੁੰਦੀ ਹੈ ਕਿ ਤੁਹਾਡਾ B T S content ਸਾਨੂੰ ਕੋਈ ਨਾ ਕੋਈ ਜ਼ਰੂਰ ਦੇਖਣ ਨੂੰ ਮਿਲਣਾ ਹੈ, ਤੇ ਉਹਦੇ ਤੇ ਕਿੰਨੀ ਕੁ ਪ੍ਰੈਕਟਿਸ ਕਰਦੇ ਹੋ ਤੇ ਹੱਲੇ ਕਿੰਨਾ ਕੁ ਤਾਮਝਾਮ ਹੋਰ ਪਿਆ ਜੋ ਤੁਸੀਂ ਅਪਲੋਡ ਕਰਨਾ ਹੈ?
B T S ਦੀ ਕੌਣ ਪ੍ਰੈਕਟਿਸ ਕਰਦਾ ਹੈ?
ਨਹੀਂ, ਪਰ ਖਾਸ ਤੌਰ ਤੇ ਵੀਡੀਓਜ਼ ਤੁਸੀਂ ਬਹੁਤ ਬਣਾਈਆਂ ਹੋਈਆਂ ਨੇ।
ਨਹੀਂ, ਅਹ, ਮ, ਸਾਡੇ ਸਾਰਿਆਂ ਦੀ ਬਣਦੀ ਬਹੁਤ ਆ, ਤਾਂ ਸੈੱਟ ਤੇ ਮਾਹੌਲ ਹੀ ਇਹੋ ਜਿਹਾ ਰਹਿੰਦਾ ਹੈ। ਸੋ ਬਸ ਅਸੀਂ ਪਰਮਨੈਂਟਲੀ ਬੰਦਾ ਰੱਖਿਆ ਹੈ ਸਾਨੂੰ ਸ਼ੂਟ ਕਰਨ ਲਈ। ਉਹ ਰਾਤ ਨੂੰ ਸਾਨੂੰ ਪੱਚੀ ਵੀਡੀਓਜ਼ ਭੇਜ ਦਿੰਦਾ ਹੈ, ਅਸੀਂ ਉਹਦੇ ਚੋਂ ਸਿਲੈਕਟ ਕਰ ਲੈਂਦੇ ਹਾਂ ਕਿ ਕਿਹੜੀ ਵਾਲੀ ਜ਼ਿਆਦਾ ਵਧੀਆ। ਮੈਂ ਬੋਲਦੀ ਬਹੁਤ ਆ, ਤਾਂ ਜਦੋਂ ਮੈਂ ਬੋਲਦੀ ਹਾਂ ਹੱਸਦੀ ਬਹੁਤ ਆ, ਇਹਨੂੰ ਮੈਂ ਫਨੀ ਬਹੁਤ ਲੱਗਦੀ ਹਾਂ।
ਐਮੀ ਨੂੰ ਵੀ ਮੈਂ ਬਹੁਤ ਫਨੀ ਲੱਗਦੀ ਹਾਂ। ਦੋਵੇਂ ਝੂਠ ਬੋਲ ਰਿਹਾ, ਦੇਖੋ ਹੁਣੇ ਵੀ ਹੱਸ ਰਿਹਾ, ਇਹਦਾ ਮਤਲਬ ਮੈਨੂੰ ਮੈਂ ਫਨੀ ਲੱਗਦੀ ਹਾਂ। ਸਾਡੇ ਸਾਰਿਆਂ ਦੇ ਕੋਲ ਪ੍ਰੂਫ ਆ। ਤੇ ਵੈਸੇ ਦੋਵੇਂ ਸਿੰਗਰ ਨੇ, ਪਰ ਗਾਉਂਦੇ ਦੋਵੇਂ ਨਹੀਂ, ਮੈਂ ਗਾਉਂਦੀ ਹਾਂ। ਸੋ ਕੰਟੈਸਟ ਸਾਰਾ ਸਾਰਾ ਦਾ ਸਾਰਾ ਕੰਟੈਂਟ ਮੇਰੇ ਕੋਲ ਹੁੰਦਾ ਹੈ। So but the point is ਕਿ ਅਸੀਂ ਕਿੰਨਾ ਕੋਈ ਫਿਲਮ ਦੇ ਬਾਰੇ ਤੁਹਾਨੂੰ ਕਹਿ ਕਹਿ ਕੇ ਤੁਹਾਨੂੰ ਕਨੈਕਟ ਕਰਾ ਸਕਦੇ ਹਾਂ। ਸਾਡਾ point of the B T S is ਕਿ ਤੁਸੀਂ ਸਾਡੇ ਨਾਲ ਕਨੈਕਟ ਕਨੈਕਟ ਕਰੋ, ਸਾਡੇ ਕਰੈਕਟਰਸ ਨਾਲ, ਇਸ ਮਾਹੌਲ ਨਾਲ ਕਨੈਕਟ ਕਰੋ। ਸੋ ਜੇ ਤੁਸੀਂ ਮਾਹੌਲ ਨਾਲ ਕਨੈਕਟ ਕਰੋਗੇ ਤਾਂ ਤੁਸੀਂ ਫਿਲਮ ਲਈ ਆਓਗੇ।
ਸਤਿ ਸ੍ਰੀ ਅਕਾਲ ਜੀ। ਮੇਰਾ ਸਵਾਲ, ਮੈਨੂੰ ਕਾਫੀ ਦੇਰ ਹੋ ਗਈ ਸਤਿ ਸ੍ਰੀ ਅਕਾਲ ਬੁਲਾਉਂਦੇ ਨੂੰ। ਇਹ ਤੋਂ ਪਹਿਲਾਂ ਮੈਂ ਪੰਜ ਛੇ ਵਾਰ ਸਤਿ ਸ੍ਰੀ ਅਕਾਲ ਬੁਲਾ ਚੁੱਕਿਆ, ਪਰ ਮੇਰੇ ਪੈਰ ਨਹੀਂ ਲੱਗਣ ਦਿੱਤੇ ਕਿਸੇ ਨੇ।